ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਇੱਕ ਤੁਹਾਨੂੰ ਹੋਰ ਜਿਹੜੀ ਵੱਡੀ ਖਬਰ ਸੁਣਾਉਂਦੇ ਆ, ਉਹ ਖਬਰ ਜੁੜੀ ਆ ਕਿਸਾਨਾਂ ਦੇ ਨਾਲ, ਖਾਸ ਕਰਕੇ ਜਿਹੜੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਖਨੌਰੀ ਬਾਰਡਰ ਤੇ ਲੰਬੇ ਸਮੇਂ ਤੋਂ ਜਿਹੜਾ ਕਿਸਾਨਾਂ ਨੇ ਜਿਹੜਾ ਮੋਰਚਾ ਲਾਇਆ ਹੋਇਆ ਹੈਗਾ। ਪਰ ਉਸ ਮੋਰਚੇ ਤੋਂ ਪਹਿਲਾਂ ਹਰਿਆਣਾ ਦੀ ਖੱਟਰ ਸਰਕਾਰ ਵੱਲੋਂ ਜਿਹੜਾ ਰਾਹ ਰੋਕਿਆ ਗਿਆ ਸੀ, ਬੈਰੀਕੇਡ ਜਿਹੜੇ ਲਾਏ ਗਏ ਸੀ, ਜਿਹੜੇ ਕਿ ਸੜਕਾਂ ਦੇ ਵਿੱਚ ਵੱਡੇ ਵੱਡੇ ਕਿੱਲ ਠੋਕੇ ਗਏ ਸੀ। ਕਰੀਬ ਸਾਲ ਦੇ ਵਾਂਗੂ ਹੋਣ ਚੱਲ ਜਾ ਰਿਹਾ ਹੈਗਾ ਕਿਸਾਨਾਂ ਨੂੰ ਜਿਹੜਾ ਉੱਥੇ ਬੈਠੇ ਆ। ਕਈ ਕਿਸਾਨਾਂ ਨੇ ਜਿਹੜੀਆਂ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ, ਜਿਵੇਂ ਕਿ ਖਨੌਰੀ ਬਾਰਡਰ ਤੇ ਦੇਖਿਆ ਕਿ ਸ਼ੁਭਕਰਨ ਸਿੰਘ ਦੇ ਗੋਲੀ ਮਾਰ ਕੇ ਜਿਹੜਾ ਉਹਨੂੰ ਵੀ ਸ਼ਹੀਦ ਕਰ ਦਿੱਤਾ ਅਤੇ ਹੋਰ ਵੀ ਕਈ ਕਿਸਾਨਾਂ ਦੀ ਜਿਹੜੀਆਂ ਉੱਥੇ ਮੌਤਾਂ ਹੋਈਆਂ। ਇਸ ਤੋਂ ਪਹਿਲਾਂ ਪਿਛਲੇ ਜਿਹੜਾ ਆਪਾਂ ਦੇਖੀਏ ਕਿ ਜਦੋਂ ਕਿਸਾਨਾਂ ਨੇ ਦਿੱਲੀ ਨੂੰ ਘੇਰਿਆ ਸੀ, ਦਿੱਲੀ ਦੇ ਵਿੱਚ ਗਏ ਸੀ ਕਿਸਾਨ, ਉਦੋਂ ਵੀ 700 ਦੇ ਕਰੀਬ ਕਿਸਾਨਾਂ ਨੇ, 700 ਤੋਂ ਵੱਧ ਕਿਸਾਨ ਜਿਹੜੇ ਉੱਥੇ ਸ਼ਹੀਦ ਹੋ ਗਏ ਸੀ। ਉਸ ਤੋਂ ਜਿਹੜੇ ਤਿੰਨ ਕਾਨੂੰਨ, ਕਾਲੇ ਕਾਨੂੰਨ ਸੀ, ਉਹ ਵਾਪਸ ਕਰਵਾ ਕੇ ਜਿਹੜੇ ਪੰਜਾਬ ਪਰਤੇ ਸੀ। ਪਰ ਹੁਣ ਫਿਰ ਜਿਹੜੀਆਂ MSP ਨੂੰ ਲੈ ਕੇ ਅਤੇ ਹੋਰ ਕਈ ਗਰੰਟੀਆਂ ਨੂੰ ਲੈ ਕੇ ਜਿਹੜਾ ਕਿਸਾਨਾਂ ਵੱਲੋਂ ਉੱਥੇ ਧਰਨੇ ਲਾਏ ਹੋਏ ਸੀ। ਬੇਸ਼ੱਕ ਉਹਦੇ ਵਿੱਚ ਇੱਕ ਦੋ ਜਥੇਬੰਦੀ ਹੀ ਸ਼ਾਮਲ ਸੀ, ਪਰ ਫਿਰ ਵੀ ਜਿਹੜਾ ਕਿ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਸੀ ਕਿਸਾਨਾਂ ਉੱਤੇ, ਗੋਲੀਆਂ ਸਿੱਧੀਆਂ ਮਾਰੀਆਂ ਜਾਂਦੀਆਂ ਸੀ, ਕਿਸਾਨਾਂ ਨੂੰ ਜਲੀਲ ਕੀਤਾ ਗਿਆ, ਕਿਸਾਨਾਂ ਨੂੰ ਕੁੱਟ ਕੇ ਬੋਰੀਆਂ ਦੇ ਵਿੱਚ ਪਾਇਆ ਗਿਆ। ਇਸ ਤਰ੍ਹਾਂ ਹੋਰ ਬਹੁਤੇ ਸਾਰੇ ਹੈਗੇ ਸੀ, ਉਹ ਆਪਾਂ ਗੱਲ ਬਾਅਦ ਚ ਕਰਦੇ ਹਾਂ। ਪਹਿਲਾਂ ਤੁਹਾਨੂੰ ਹੁਣ ਜਿਹੜੀ ਖਬਰ ਆ ਵੱਡੀ ਇਸ ਵੇਲੇ ਦੀ, ਉਹ ਤੁਹਾਨੂੰ ਸੁਣਾਉਂਦੇ ਆ ਕਿ ਸੰਭੂ ਬਾਰਡਰ ਤੇ ਕਿਸਾਨਾਂ ਦੇ ਜਿਹੜੇ ਅੰਦੋਲਨ ਨਾਲ ਜਿਹੜੀ ਇਹ ਅਹਿਮ ਖਬਰ ਆ। ਇਹ ਖਬਰ ਕੀ ਹੈ? ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੰਭੂ ਬਾਰਡਰ ਦਾ ਜਿਹੜਾ ਰਾਹ ਖੋਲ੍ਹਣ ਦੇ ਜਿਹੜੇ ਹੁਕਮ ਹੁਣ ਹਰਿਆਣਾ ਸਰਕਾਰ ਨੂੰ ਦੇ ਦਿੱਤੇ ਨੇ। ਜਾਣੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਇਹ ਰਾਹ ਖੋਲ੍ਹੇ ਜਾਣ, ਹੁਕਮ ਦੇ ਦਿੱਤਾ। ਕਿਉਂਕਿ ਕਿਸਾਨ ਅੰਦੋਲਨ ਕਰਕੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਬੈਰੀਕੇਡ ਲਗਾ ਕੇ ਜਿਹੜਾ ਹਾਈਵੇ ਜਿਹੜਾ ਜਾਮ ਕੀਤਾ ਹੋਇਆਗਾ, ਇਹ BJP ਦੀ ਸਰਕਾਰ ਵੱਲੋਂ, ਖੱਟੜ ਸਰਕਾਰ ਵੱਲੋਂ ਜਿਹੜਾ ਸਾਰਾ ਕੁਝ ਕੀਤਾ ਗਿਆ ਸੀ। ਪਹਿਲਾਂ ਵੀ ਜਿਹੜੀ ਮੋਦੀ ਸਰਕਾਰ ਆ BJP ਦੀ, ਪਹਿਲਾਂ ਵੀ ਉਹਨਾਂ ਵੱਲੋਂ ਕਿਸਾਨਾਂ ਨੂੰ ਜਲੀਲ ਕੀਤਾ ਗਿਆ, ਅਨੇਕਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਈ ਕੋਰਟ ਨੇ ਜਿਹੜਾ ਸਖਤ ਜਿਹੜਾ ਰੁਖ ਅਪਣਾਇਆ ਗਾ, ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਬੈਰੀਕੇਡ ਖੋਲ੍ਹਣ ਦਾ, ਰਾਹ ਪੱਧਰਾ ਕਰਨ ਦਾ ਜਿਹੜਾ ਹੁਕਮ ਸੁਣਾ ਦਿੱਤਾ ਗਾ। ਹੁਣ ਦੇਖਦੇ ਆਂਗੇ ਕਿ ਕਿਸਾਨ ਹੁਣ ਰਾਹ ਖੁੱਲ੍ਹਣ ਤੋਂ ਬਾਅਦ ਦਿੱਲੀ ਦਾ ਰੁਖ ਕਰਦੇ ਨੇ ਜੇ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਵੇਗੀ। ਬੇਸ਼ੱਕ ਆਪਾਂ ਦੇਖਿਆ ਗਾ ਕਿ ਕਾਫੀ ਲੰਮੇ ਸਮੇਂ ਤੋਂ ਜਿਹੜਾ ਸ਼ੁਭਕਰਨ ਸਿੰਘ ਦੇ ਜਿਹੜੇ ਮਾਪੇ ਨੇ ਤੇ ਕਿਸਾਨ ਯੂਨੀਅਨ ਨੇ ਕਿਹਾ ਸੀ ਕਿ ਸ਼ੁਭਕਰਨ ਸਿੰਘ ਦੇ ਜਿਹੜੇ ਸ਼ਹੀਦ ਹੋਇਆ ਸੀ ਮੁੰਡਾ ਜਿਹੜਾ ਬੱਲੋ ਦੇ ਪਿੰਡ ਬਠਿੰਡਾ, ਜ਼ਿਲ੍ਹਾ ਬਠਿੰਡਾ ਪੈਂਦਾ ਗਾ, ਤੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਇੰਨਾ ਟਾਈਮ ਚਲੋ ਲੱਗਿਆ, ਪਰ ਹੁਣ ਭਗਵੰਤ ਮਾਨ ਨੇ ਜਿਹੜਾ 1 ਕਰੋੜ ਰਾਸ਼ੀ ਉਸ ਪਰਿਵਾਰ ਨੂੰ ਸੌਂਪ ਦਿੱਤੀ ਆ ਤੇ ਉਹਦੀ ਭੈਣ ਨੂੰ ਸ਼ੁਭਕਰਨ ਦੀ ਜਿਹੜੀ ਸਰਕਾਰੀ ਨੌਕਰੀ ਦੇਣ ਦਾ ਐਲਾਨ ਕਰ ਦਿੱਤਾ। ਇਹ ਆਪਾਂ ਉਹਦਾ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ, ਕਿਉਂਕਿ ਜੇ ਸਾਡੇ ਜਿਹੜੇ ਕਿਸਾਨਾਂ ਦਾ ਸ਼ਹੀਦ ਹੋਣ ਦਾ ਇਸ ਤਰ੍ਹਾਂ ਚਲੋ ਉਹਨਾਂ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਘੱਟੋ ਘੱਟ ਸਰਕਾਰਾਂ ਉਹਨਾਂ ਦਾ ਜਿਹੜਾ ਆਰਥਿਕ ਤੰਗੀ ਹੈ ਜਿਹੜੀ ਉਹ ਨਿਕਲ ਚੱਲੇ ਸੀ ਤੇ ਜਿਹੜਾ ਜਿਨ੍ਹਾਂ ਦਾ ਪੁੱਤ ਨੌਜਵਾਨ ਸ਼ਹੀਦ ਹੋ ਗਿਆ ਉਹ ਤਾਂ ਵਾਪਸ ਨਹੀਂ ਹੋ ਸਕਦਾ, ਪਰ ਫਿਰ ਵੀ ਚਲੋ ਸਰਕਾਰਾਂ ਵੱਲੋਂ ਜੇਕਰ ਮੁਆਵਜ਼ਾ ਦਿੱਤਾ ਗਿਆ 1 ਕਰੋੜ ਰੁਪਈਆ ਤੇ ਇੱਕ ਪਰਿਵਾਰ ਦੇ ਜੀਅ ਨੂੰ, ਉਹਨਾਂ ਦੀ ਭੈਣ ਨੂੰ ਨੌਕਰੀ ਦੇਣ ਦਾ ਜਿਹੜਾ ਐਲਾਨ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ, ਬਹੁਤ ਜਿਹੜਾ ਇਹ ਚੰਗਾ ਉਪਰਾਲਾ ਕੀਤਾ ਗਾ। ਤੇ ਹੁਣ ਜਿਹੜਾ ਹਰਿਆਣਾ ਸਰਕਾਰ ਦੇ ਵਿੱਚ ਬੀਜੇਪੀ ਦੀ ਸਰਕਾਰ ਰਹੀ ਆ, ਉਸ ਦੇ ਵੱਲੋਂ ਕਿਸਾਨਾਂ ਉੱਤੇ ਕਿਸ ਤਰ੍ਹਾਂ ਜ਼ੁਲਮ ਕੀਤਾ ਗਿਆ ਤੁਸੀਂ ਸਾਰਿਆਂ ਨੇ ਵੇਖਿਆ ਸੁਣਿਆ ਗਾ। ਕਿਸ ਤਰ੍ਹਾਂ ਕਿਸਾਨਾਂ ਦੀ ਜਿਹੜੀਆਂ ਅੱਖਾਂ ਚਲੀਆਂ ਗਈਆਂ, ਜਿਹੜੇ ਕੰਨ ਜਿਹੜੇ ਹੈਗੇ ਨੇ ਉਹ ਬੋਲੇ ਹੋ ਗਏ ਨੇ, ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਜਿਹੜੇ ਸਿੱਟੇ ਜਾਂਦੇ ਸੀ ਉਹਨਾਂ ਕਰਕੇ ਹੱਥ ਸੜ ਗਏ ਕਿਸਾਨਾਂ ਦੇ। ਹੋਰ ਬਹੁਤ ਅਨੇਕਾਂ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ ਕਿਸਾਨਾਂ ਨੂੰ। ਕਿਸਾਨਾਂ ਦੇ ਜਿਹੜੇ ਨੌਜਵਾਨ ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਜਿਹੜੀ ਕਿ ਉਹਨਾਂ ਗੋਲੀਆਂ ਤੇ ਗੋਲਿਆਂ ਦਾ ਸਾਹਮਣਾ ਕਰਨ ਹੋਏ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਆ। ਹਰਿਆਣਾ ਸਰਕਾਰ 'ਤੇ ਇਹ ਵੀ ਦੋਸ਼ ਲੱਗੇ ਸੀ ਕਿ ਹਰਿਆਣਾ ਪੁਲਿਸ ਵੱਲੋਂ ਜਿਹੜੇ ਕਿ ਪੰਜਾਬ ਦੇ ਅੰਦਰ ਆ ਕੇ ਜਿਹੜੀ ਖਨੌਰੀ ਬਾਰਡਰ 'ਤੇ ਜਿਹੜੀ ਗੋਲੀ ਚਲਾਈ ਗਈ ਆ, ਜਿਸ 'ਤੇ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ। ਪਰ ਪੰਜਾਬ ਸਰਕਾਰ ਵੱਲੋਂ ਬੇਸ਼ੱਕ ਉਸ ਦੋਸ਼ੀ ਯਾਨੀ ਕਿ ਉਸ ਪੁਲਿਸ ਵਾਲੇ ਦਾ ਜਿਹੜਾ ਸਾਰੇ ਸ਼ਨਾਖਤ ਕਰ ਲਿੱਤੀ ਸੀ, ਕਿੱਥੋਂ ਦਾ ਉਹ ਰਹਿਣ ਵਾਲਾ ਸੀ, ਕਿਹਨੇ ਗੋਲੀ ਚਲਾਈ ਆ, ਪਰ ਉਹਦੇ ਅਜੇ ਤੱਕ ਜਿਹੜਾ ਮੁਕੱਦਮਾ ਦਰਜ ਨਹੀਂ ਹੋਇਆ। ਤੇ ਸਰਕਾਰਾਂ ਕਿਤੇ ਨਾ ਕਿਤੇ ਜਿਹੜੇ ਆਪਣੇ ਬੰਦਿਆਂ ਨੂੰ ਬਚਾਉਂਦੀਆਂ ਰਹਿੰਦੀਆਂ ਨੇ ਹਮੇਸ਼ਾ, ਜਿਹੜੀਆਂ ਸਰਕਾਰਾਂ ਨੇ ਸ਼ੁਰੂ ਤੋਂ ਲੈ ਕੇ, ਚਾਹੇ ਉਹ ਅੱਤਵਾਦ ਦਾ ਟਾਈਮ ਹੋਵੇ, ਖਾੜਕੂਵਾਦ ਦਾ ਟਾਈਮ ਹੋਵੇ, ਸੌਰੀ ਅੱਤਵਾਦ ਕਿਹਾ ਗਿਆ, ਅੱਤਵਾਦ ਚੀਜ਼ ਹੋਰ ਹੁੰਦੀ ਆ, ਖਾੜਕੂਵਾਦ ਚੀਜ਼ ਹੋਰ ਹੁੰਦੀ ਆ। ਤੇ ਖਾੜਕੂ ਤਾਂ ਉਹ ਹੁੰਦੇ ਆ ਜਿਹਨੇ ਆਪਦਾ ਹੱਕ ਮੰਗਣ ਲਈ, ਜਿਸ ਤਰ੍ਹਾਂ ਅੱਜ ਕਿਸਾਨੀ ਸੰਘਰਸ਼ ਜਿਹੜਾ ਕਰ ਰਹੇ ਨੇ, ਇਹ ਵੀ ਇੱਕ ਜਿਹੜਾ ਹੱਕ ਮੰਗ ਰਹੇ ਨੇ ਆਪਣਾ ਕਿ ਸਾਨੂੰ MSP ਜਿਹੜੀਆਂ ਕਿਸਾਨਾਂ ਤੇ ਜਿਹੜੀਆਂ ਫਸਲਾਂ ਨੇ ਕਿਸਾਨਾਂ ਦੀ, ਉਹਨਾਂ 'ਤੇ ਜਿਹੜੀ MSP ਜਿਹੜੀ ਕਿਹਾ ਸੀ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਗਾਰੰਟੀ ਨਹੀਂ ਦਿੱਤੀ ਗਈ, ਇੱਕ ਦੋ ਫਸਲਾਂ 'ਤੇ ਗਾਰੰਟੀ ਦਿੱਤੀ ਗਈ ਸੀ ਜਿਹੜੀ, ਅਤੇ ਹੋਰ ਅਨੇਕਾਂ ਜਿਹੜੇ ਮੁੱਦੇ ਨੇ ਕਿਸਾਨਾਂ ਦੇ, ਉਹਨਾਂ ਨੂੰ ਲੈ ਕੇ ਭਗਵੰਤ ਮਾਨ ਦੇ ਨਾਲ ਵੀ ਜਿਹੜੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ ਕਿਸਾਨਾਂ ਦੀ, ਕਿਤੇ ਨਾ ਕਿਤੇ ਜਿਹੜਾ ਹੁਣ ਸਰਕਾਰ ਦੇ ਉੱਤੇ ਜਿਹੜਾ ਵੱਡਾ ਦਬਾਅ ਪੈਣ ਜਾ ਰਿਹਾ ਹੈਗਾ। ਮਾਨਯੋਗ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਇਹ ਵੱਡਾ ਫੈਸਲਾ ਸੁਣਾ ਦਿੱਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸੰਭੂ ਬਾਰਡਰ ਦਾ ਰਸਤਾ ਖੋਲ੍ਹਿਆ ਜਾਵੇ। ਹੁਣ ਵੇਖਦੇ ਹਾਂ ਸਰਕਾਰ ਦਾ ਰੁਖ ਇਹਦੇ ਵਿੱਚ ਕੀ ਹੋਊਗਾ, ਕਿ ਪਹਿਲਾਂ ਵਾਂਗੂ ਸਰਕਾਰਾਂ ਇਹ ਪਹਿਲਾਂ ਵਾਂਗੂ ਕਰਨਗੀਆਂ, ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰੁਖ ਕਰਨਗੀਆਂ ਜਾਂ ਫਿਰ ਰਾਹ ਖੋਲ੍ਹਣਗੀਆਂ। ਤੁਹਾਨੂੰ ਕਿਵੇਂ ਲੱਗਦਾ ਗਾ ਕਿ ਇਹ ਰਾਹ ਖੋਲ੍ਹਣਗੀਆਂ ਤੇ ਨਹੀਂ ਸੁਪਰੀਮ ਕੋਰਟ ਜਿਹੜਾ ਇਹ ਰੁਖ ਸਰਕਾਰਾਂ ਕਰਨਗੀਆਂ? ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਆ ਕਿ ਆਪਾਂ ਨੂੰ ਪਤਾ ਕਿ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਸੰਭੂ ਮੋਰਚਾ ਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨਾਂ ਵੱਲੋਂ ਰਸਤਾ ਘੇਰਿਆ ਹੋਇਆ ਗਾ ਤੇ ਅੱਗੇ ਸਰਕਾਰਾਂ ਵੱਲੋਂ ਜਿਹੜਾ ਬੈਰੀਕੇਡ ਲਾਏ ਹੋਏ ਨੇ, ਵੱਡੇ ਵੱਡੇ ਕੰਧਾਂ ਕੱਢੀਆਂ ਪਈਆਂ ਨੇ, ਥਾਂ ਥਾਂ ਤੇ ਜਿਹੜਾ ਹੈਗਾ ਇੱਕ ਪੁਲ ਬਣਾਏ ਗਏ ਨੇ ਤੇ ਜਿਹੜੇ ਆਪਣਾ ਸੜਕਾਂ ਦੇ ਵਿੱਚ ਨੇ ਉਹ ਬੜੇ ਬੜੇ ਲੋਹੇ ਦੇ ਜਿਹੜੇ ਕਿੱਲ ਨੇ ਠੋਕੇ ਹੋਏ ਨੇ ਕਿਸਾਨਾਂ ਦੇ, ਵੀ ਅੱਗੇ ਨਾ ਵੱਧ ਸਕਣ ਕਿਸਾਨ। ਕਿਸਾਨਾਂ ਦੇ ਜਿਹੜਾ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਵੀ ਜਿਹੜਾ ਪੁਲਿਸ ਵੱਲੋਂ ਜਿਹੜੀਆਂ ਗੋਲੀਆਂ ਮਾਰ ਕੇ ਜਿਹੜੀਆਂ ਭੰਨੀਆਂ ਗਈਆਂ ਨੇ। ਕਾਫੀ ਨੁਕਸਾਨ ਹੋਇਆ ਕਿਸਾਨਾਂ ਦਾ, ਜਾਣੀ ਕਿ ਲੱਖਾਂ ਦਾ ਕਿਸਾਨ ਦਾ ਨੁਕਸਾਨ ਹੋਇਆ ਕਿਸਾਨਾਂ ਦਾ। ਪਰ ਹੁਣ ਵੇਖਦੇ ਹਾਂ ਕਿਸਾਨ ਜਿਹੜੇ ਬਾਕੀ ਯੂਨੀਅਨਾਂ ਰਹਿੰਦੀਆਂ ਨੇ ਕਿ ਇਹਨਾਂ ਜਿਹੜੇ ਜਥੇਬੰਦੀਆਂ ਬੈਠੀਆਂ ਨੇ, ਇੱਕ ਦੋ ਜਾਂ ਚਾਰ ਜਥੇਬੰਦੀਆਂ ਜਿਹੜਾ ਦਿੱਲੀ ਜਾਣ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਕਿ ਉਹਦੇ ਵਿੱਚ ਹੁਣ ਸ਼ਾਮਲ ਹੁੰਦੀਆਂ ਨੇ ਜੀ ਨਾ ਹੁੰਦੀਆਂ ਨੇ, ਇਹ ਤਾਂ ਆਉਣ ਵਾਲਾ ਦੱਸੇਗਾ ਵਕਤ। ਪਰ ਹੁਣ ਜਿਹੜਾ ਇਸ ਵੇਲੇ ਦੀ ਸਭ ਤੋਂ ਵੱਡਾ ਖਬਰ ਆ ਜਿਹੜੀ ਇਹੀ ਆ ਕਿ ਹਰਿਆਣਾ ਸਰਕਾਰ ਨੂੰ ਜਿਹੜਾ ਤਾੜਨਾ ਕੀਤੀ ਆ ਮਾਨਯੋਗ ਹਾਈ ਕੋਰਟ ਨੇ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਰਾਹ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਨੇ। ਤੇ ਹੁਣ ਵੇਖਦੇ ਹਾਂ ਕਿ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹ ਦਿੱਲੀ ਜਾਣਗੀਆਂ, ਅੱਗੇ ਵਧਣਗੀਆਂ ਜਾਂ ਅੱਗੇ ਵਧਣ ਤੋਂ ਫੇਰ ਗਾਹਾਂ ਮੋਦੀ ਸਰਕਾਰ ਉਹਨੂੰ ਰੋਕਦੀ ਆ, ਕੀ ਕੁਛ ਹੁੰਦਾ ਉਹ ਤਾਂ ਆਉਣ ਵਾਲੇ ਵਕਤ ਦੱਸੇਗਾ। ਕਿਉਂਕਿ ਜਦੋਂ ਰਸਤਾ ਖੁੱਲ੍ਹਦਾ ਹੈਗਾ ਤੇ ਕਿਸਾਨ ਜਿਹੜਾ ਆਪਣਾ ਹੱਕੀ ਮੰਗ ਨੂੰ ਲੈ ਕੇ ਦਿੱਲੀ ਜਿਹੜਾ ਧਰਨਾ ਤਾਂ ਦੇਣਗੀਆਂ, ਜਾਣੀ ਕਿ ਕਿਸਾਨ ਪਿੱਛੇ ਤਾਂ ਨਹੀਂ ਹਟਦੇ ਹੁਣ। ਪਰ ਕਿਤੇ ਨਾ ਕਿਤੇ ਜਿਹੜਾ ਇਹ ਹੈਗਾ ਗਾ ਕਿ ਮੋਦੀ ਸਰਕਾਰ ਬੇਸ਼ੱਕ ਐਤਕੀ ਨਿਰੋਲ ਸਰਕਾਰ ਨਹੀਂ ਬਣੀ ਮੋਦੀ ਦੀ, ਤੇ ਹੋ ਸਕਦਾ ਵੀ ਕਿਤੇ ਨਾ ਕਿਤੇ ਮੋਦੀ ਸਰਕਾਰ ਨੂੰ ਐਤਕੀ ਝੁਕਣਾ ਪਵੇ ਕਿ ਨਾ ਐਤਕੀ ਜਿਹੜਾ ਲਾਠੀ ਚਾਰਜ ਕਿਸਾਨਾਂ ਤੇ ਨਾ ਕਰੇ, ਨਾ ਪਹਿਲਾਂ ਵਾਂਗੂ ਜਿਹੜਾ ਕਿਸਾਨਾਂ ਨੂੰ ਸ਼ਹੀਦ ਹੋਣਾ ਜਿਹੜਾ ਸਾਲ 2 ਸਾਲ ਲੱਗ ਗਏ ਸੀ ਬੈਠਿਆਂ ਨੂੰ, ਉਹ ਕੰਮ ਜਿਹੜਾ ਐਤਕੀ ਨਾ ਹੋਵੇ, ਸ਼ਾਇਦ ਇਹ ਲੱਗ ਰਿਹਾ ਗਾ। ਤੇ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਕਿ ਜਿਹੜੀਆਂ ਜ਼ਾਲਮ ਸਰਕਾਰਾਂ ਨੇ ਕਿਹੜੀਆਂ ਕਿਹੜੀਆਂ ਕਿਸਾਨਾਂ ਉੱਤੇ, ਸਿੱਖਾਂ ਉੱਤੇ ਜਿਹੜੀਆਂ ਬਾਰ-ਬਾਰ ਜਿਹੜੀਆਂ ਨੇ ਗੋਲੀਆਂ ਵਰ੍ਹਾਉਂਦੀਆਂ ਨੇ, ਉਹਨਾਂ ਦਾ ਨੁਕਸਾਨ ਕਰਦੀਆਂ ਨੇ, ਨੌਜਵਾਨਾਂ ਜਿਹੜਾ ਮੁੰਡਿਆਂ ਨੂੰ ਸ਼ਹੀਦ ਕਰ ਦਿੰਦੀਆਂ ਨੇ। ਤੇ ਇਹ ਕਿਤੇ ਨਾ ਕਿਤੇ ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਆ ਉਹ ਕਿਤੇ ਨਾ ਕਿਤੇ ਢਿੱਲਾ ਜਾਪਦਾ ਸੀ, ਪਰ ਹੁਣ ਜਿਹੜਾ ਕਾਨੂੰਨ ਆ ਉਹ ਸਖਤ ਹੋਇਆ ਗਾ ਤੇ ਕਿਉਂਕਿ ਹੋਣਾ ਵੀ ਚਾਹੀਦਾ ਸੀ। ਤੇ ਚਲੋ ਇਹ ਖਬਰ ਕਿਵੇਂ ਲੱਗੀ ਤੁਹਾਨੂੰ? ਆਉਣ ਵਾਲਾ ਵਕਤ ਕੀ ਕਹਿੰਦਾ ਹੈਗਾ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।